mankirat aulakh Punjabi industry ਦਾ ਸਟਾਰ ਗਾਇਕ ਹੈ। ਉਹ ਅਕਸਰ ਕਿਸੇ ਨਾ ਕਿਸੇ ਵਜ੍ਹਾ ਕਰਕੇ ਸੁਰੱਖਿਆ ਵਿੱਚ ਬਣੇ ਰਹਿੰਦੇ ਨੇ। ਇੰਨੀ ਦਿਨੀ ਉਹ ਆਪਣੇ ਗੀਤ koka ਕਰਕੇ ਚਰਚਾ ਵਿੱਚ ਬਣੇ ਹੋਏ ਨੇ। ਇਸ ਗੀਤ ਨੂੰ ਲੋਕਾਂ ਵੱਲੋਂ ਖੂਬ ਜ਼ਿਆਦਾ ਪਸੰਦ ਵੀ ਕੀਤਾ ਗਿਆ ਅਤੇ ਇੰਸਟਾਗ੍ਰਾਮ ਤੇ ਵੀ ਇਹ ਗਾਣਾ ਖੂਬ ਜ਼ਿਆਦਾ ਵਾਇਰਲ ਹੋ ਰਿਹਾ। ਇਸ ਗਾਣੇ ਤੇ 1.5 ਮਿਲੀਅਨ ਤੋਂ ਜ਼ਿਆਦਾ ਲੋਕ ਰੀਲ ਬਣਾ ਚੁੱਕੇ ਨੇ ਤੇ ਇਸ ਦਰਮਿਆਨ mankirat aulakh ਦਾ ਇੱਕ ਹੋਰ ਵੀਡੀਓ ਚਰਚਾ ਵਿੱਚ ਬਣਿਆ ਹੋਇਆ। mankirat aulakh ਨੇ ਆਪਣੀ ਸ਼ਾਨਦਾਰ ਹਵੇਲੀ ਦੀ ਝਲਕ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਹੈ। ਇਸ ਵੀਡੀਓ 'ਚ ਆਪਣੀ ਆਲੀਸ਼ਾਨ ਹਵੇਲੀ ਵੀ ਦਿਖਾ ਰਿਹਾ, ਜਿੱਥੇ ਉਹ ਸ਼ਾਨੋ ਸ਼ੌਕਤ ਦੇ ਨਾਲ ਰਹਿੰਦਾ ਹੈ। ਹਵੇਲੀ ਬਾਹਰ ਉਸ ਦੀਆਂ ਸ਼ਾਨਦਾਰ ਕਾਰਾਂ ਵੀ ਖੜੀਆਂ ਦੇਖੀਆਂ ਜਾ ਸਕਦੀਆਂ ਨੇ। ਇਹ ਵੀਡੀਓ ਤੇ ਲੋਕ ਖੂਬ ਕਮੈਂਟ ਵੀ ਕਰ ਰਹੇ ਨੇ। ਦੱਸ ਦਈਏ ਕਿ ਜਦੋਂ ਤੋਂ mankirat aulakh ਨੂੰ ਬੰਬੀਹਾ ਗੈਂਗ ਵੱਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਮਿਲੀਆਂ ਨੇ, ਉਦੋਂ ਤੋਂ ਹੀ ਉਸ ਦੀ ਸਿਕਿਉਰਿਟੀ 'ਚ ਵਾਧਾ ਕੀਤਾ ਗਿਆ। ਉਹ ਹਰ ਸਮੇਂ ਜ਼ਬਰਦਸਤ ਸਿਕਿਉਰਿਟੀ ਦੇ ਨਾਲ ਘਿਰਿਆ ਨਜ਼ਰ ਆਉਂਦਾ ਹੈ। ਉਸ ਦੀ ਹਵੇਲੀ 'ਚ ਵੀ ਭਾਰੀ ਸੁਰੱਖਿਆ ਬਲ ਦੇਖਿਆ ਜਾ ਸਕਦਾ ਹੈ। ਜਦੋਂ ਤੋਂ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ, ਉਹ ਗੈਂਗਸਟਰਾਂ ਦੇ ਨਿਸ਼ਾਨੇ ਤੇ ਬਣਿਆ ਹੋਇਆ। ਗਾਇਕ ਨੂੰ ਬਾਰ-ਬਾਰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲਣ ਤੋਂ ਬਾਅਦ ਉਸ ਦੀ ਸੁਰੱਖਿਆ 'ਚ ਵਾਧਾ ਕੀਤਾ ਗਿਆ। mankirat aulakh ਦਾ ਗਾਣਾ koka ਖੂਬ ਧਮਾਲਾਂ ਪਾ ਰਿਹਾ। ਇਸ ਗਾਣੇ 'ਚ ਉਹ ਪ੍ਰਾਂਜਲ ਦਹੀਆ ਨਾਲ ਨਜ਼ਰ ਆਇਆ। ਬਾਕੀ ਕਿਸ ਕਿਸ ਨੂੰ ਇਹ ਵੀਡੀਓ ਵਧੀਆ ਲੱਗੀ ਤੇ ਕੌਣ-ਕੌਣ mankirat aulakh ਦਾ ਫੈਨ ਹੈ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰ ਦਿਓ।